ਦੋਸਤੋ, ਅੱਜ ਨਗਰ ਪੰਚਾਇਤ ਕਮੇਟੀ ਦੇ ਅਹੁਦੇਦਾਰਾਂ ਦੀ ਚੋਣ ਮੁਕੰਮਲ ਹੋ ਚੁੱਕੀ ਹੈ। ਚੋਣ ਤੋਂ ਪਹਿਲਾਂ ਪੁਲਿਸ ਦੇ ਬੜੇ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ, ਤੁਸੀਂ ਵੇਖ ਰਹੇ ਹੋ, ਕਿਉਂਕਿ ਖਬਰਾਂ ਆ ਰਹੀਆਂ ਸੀ ਕਿ ਸੱਤਾ ਧਿਰ ਦੇ ਮੈਂਬਰਾਂ ਨੂੰ ਧਮਕਾਇਆ ਜਾ ਰਿਹਾ, ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਨੂੰ ਲੈ ਕੇ ਹਰ ਤਰ੍ਹਾਂ ਦਾ ਇੱਥੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤਾ ਗਿਆ ਸੀ। ਤੁਸੀਂ ਦਫ਼ਤਰ ਦੇ ਅੰਦਰ ਵੀ ਦੇਖ ਸਕਦੇ ਹੋ, ਬਿਨਾਂ ਮੈਂਬਰਾਂ ਤੋਂ ਅੰਦਰ ਇੱਕ ਵੀ ਕਿਸੇ ਵਿਅਕਤੀ ਨੂੰ ਦਾਖਲ ਨਹੀਂ ਹੋਣ ਦਿੱਤਾ ਪੁਲਿਸ ਵੱਲੋਂ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਚੁਣੇ ਹੋਏ ਐਮਸੀ, ਪਹਿਲਾਂ ਵਿਰੋਧੀ ਧਿਰ ਦੇ ਪੰਜ ਮੈਂਬਰ ਇੱਥੇ ਅੰਦਰ ਸ਼ਾਮਲ ਹੋਏ, ਦਾਖਲ ਹੋਏ। ਉਸ ਤੋਂ ਉਪਰੰਤ ਸੱਤਾ ਧਿਰ ਬੀਬੀ ਇੰਦਰਜੀਤ ਕੌਰ ਮਾਨ ਦੇ ਨਾਲ ਉਹਨਾਂ ਦੀ ਧਿਰ ਦੇ ਅੱਠ ਮੈਂਬਰ ਪਹੁੰਚੇ। ਆਓ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਕਰੀਬ ਪੌਣੇ ਇੱਕ ਘੰਟੇ ਦੀ ਪ੍ਰਕਿਰਿਆ ਤੋਂ ਬਾਅਦ ਇਹ ਜਿੱਤ ਦੀ ਖੁਸ਼ੀ ਬਾਹਰ ਆ ਚੁੱਕੀ ਸੀ। ਉਹ ਵੀ ਤੁਹਾਨੂੰ ਪਲ ਦਿਖਾਉਂਦੇ ਆ ਕਿਵੇਂ ਜਿੱਤ ਦੀ ਖੁਸ਼ੀ ਲੈ ਕੇ ਬਾਹਰ ਆਉਣ ਸਮੇਂ ਦੇ ਇਹ ਜਿਹੜੇ ਤੁਹਾਨੂੰ ਅਸੀਂ ਵੀਡੀਓ ਦ੍ਰਿਸ਼ ਦਿਖਾ ਰਹੇ ਹਾਂ। ਹਾਰਾਂ ਨਾਲ ਸਵਾਗਤ ਕੀਤਾ ਗਿਆ ਚੁਣੇ ਹੋਏ ਅਹੁਦੇਦਾਰਾਂ ਦਾ। ਤੁਸੀਂ ਦੇਖ ਸਕਦੇ ਹੋ, ਨੋਟਾਂ ਵਾਲੇ ਹਾਰ ਪਾ ਕੇ ਆਪਣੇ ਇਹ ਚੁਣੇ ਗਏ ਅਹੁਦੇਦਾਰਾਂ ਨੂੰ ਪਾਰਟੀ ਵਰਕਰਾਂ ਵੱਲੋਂ ਖੁਸ਼ੀ ਮਨਾਉਣ ਦੇ ਇਹ ਪਲ। ਬੀਬੀ ਇੰਦਰਜੀਤ ਕੌਰ ਮਾਨ ਬਹੁਤ ਇਸ ਵੇਲੇ ਖੁਸ਼ ਦਿਖਾਈ ਦੇ ਰਹੇ ਸੀ। ਉਹਨਾਂ ਵੱਲੋਂ ਨੋਟਾਂ ਦੇ ਹਾਰ ਪਾ ਕੇ ਗੁਰਨਾਮ ਸਿੰਘ ਜੱਖੂ, ਪਰਵਿੰਦਰ ਸਿੰਘ, ਸੰਦੀਪ ਸਿੰਘ ਨੂੰ ਉਹਨਾਂ ਨੇ ਹਾਰ ਪਾ ਕੇ ਉਹਨਾਂ ਦਾ ਜਿਹੜਾ ਆ ਮਾਣ ਵਧਾਇਆ। ਬੜੀ ਵੱਡੀ ਤਾਦਾਦ ਵਿੱਚ ਇੱਥੇ ਆਮ ਆਦਮੀ ਪਾਰਟੀ ਦੇ ਮੈਂਬਰ ਪਹੁੰਚੇ ਹੋਏ ਸੀ, ਵਰਕਰ, ਵਲੰਟੀਅਰ। ਵਿਰੋਧੀ ਧਿਰ ਦੇ ਮੈਂਬਰ ਚੋਣ ਪ੍ਰਕਿਰਿਆ ਤੋਂ ਬਾਹਰ ਆਉਂਦੇ ਹੋਏ ਹੱਥਾਂ ਦੇ ਵਿੱਚ ਫੁੱਲਾਂ ਦੇ ਗੁਲਦਸਤੇ। ਜਿੱਤ ਦੀ ਖੁਸ਼ੀ ਦੇ ਵਿੱਚ ਸ਼ਾਮਲ ਸ਼ਖਸੀਅਤਾਂ ਬੀਬੀ ਇੰਦਰਜੀਤ ਕੌਰ ਮਾਨ ਹੁਣਾਂ ਦੇ ਨਾਲ ਯਾਦਗਾਰੀ ਤਸਵੀਰਾਂ ਕਰਾਉਂਦੀਆਂ, ਇਹ ਵੀ ਯਾਦਗਾਰੀ ਪਲ ਤੁਸੀਂ ਦੇਖਿਆ। ਆਓ ਹੁਣ ਨਾਰੇ ਲੱਗਦੇ ਤੁਹਾਨੂੰ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰਨਾਮ ਜੱਖੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੰਦਰਜੀਤ ਕੌਰ ਮਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇੰਦਰਜੀਤ ਕੌਰ ਮਾਨ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ।
ਅੱਜ ਬਹੁਤ ਖੁਸ਼ੀ ਦਾ ਦਿਹਾੜਾ। ਬਿਲਗੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਅੱਜ ਆਪਣਾ ਝੰਡਾ ਬੁਲੰਦ ਕੀਤਾ, ਗੁਰਨਾਮ ਜੱਖੂ ਜੀ ਪ੍ਰਧਾਨ ਬਣੇ ਨੇ। ਇਹਦਾ ਸਾਰੇ ਦਾ ਸਾਰਾ ਜਿਹੜਾ ਸਿਹਰਾ ਆ ਐਮਐਲਏ ਹਲਕਾ ਨਕੋਦਰ ਭੈਣ ਜੀ ਇੰਦਰਜੀਤ ਕੌਰ ਮਾਨ।
ਅ, ਅੱਜ ਦਾ ਇਹ ਬਿਲਗੇ ਦੇ ਵਿੱਚ ਇੱਕ ਇਤਿਹਾਸਕ ਮੌਕਾ ਔਰ ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਪਹਿਲਾਂ ਅਸੀਂ ਅੱਠ ਸੀਟਾਂ ਜਿੱਤੀਆਂ ਤੇ ਅੱਜ ਜਿਹੜਾ ਪ੍ਰਧਾਨ ਅਸੀਂ ਬਣਾਇਆ, ਉਹ ਦਸ ਮੈਂਬਰਾਂ ਦੀਆਂ ਵੋਟਾਂ ਦੇ ਨਾਲ ਬਣਾਇਆ, ਮਤਲਬ ਦਸ ਤੇ ਤਿੰਨ, ਚਾਰ ਇੱਕ ਪਾਸੇ, ਦਸ ਇੱਕ ਪਾਸੇ ਕਰਕੇ ਅਸੀਂ ਅੱਜ ਦੇ ਜਿਹੜਾ ਪ੍ਰਧਾਨ ਬਣਾਇਆ, ਸੀਨੀਅਰ ਮੀਤ ਪ੍ਰਧਾਨ ਬਣਾਇਆ ਸੇਮ ਵੋਟਾਂ ਦੇ ਨਾਲ, ਸੇਮ ਵੋਟਾਂ ਦੇ ਨਾਲ ਜਿਹੜਾ ਵਾਈਸ ਪ੍ਰਧਾਨ ਬਣਾਇਆ। ਮਤਲਬ ਕਹਿਣ ਦਾ ਮਤਲਬ ਇਹ ਇੱਕ ਇਤਿਹਾਸਕ ਜਿੱਤ ਜਿਹੜੀ ਆ ਦਰਜ ਕੀਤੀ ਆ ਆਮ ਆਦਮੀ ਪਾਰਟੀ ਨੇ ਬਿਲਗੇ ਦੇ ਵਿੱਚ। ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਅੱਜ ਇੱਕ ਨਿਗੁਣਾ ਜਿਹਾ ਬਣਾ ਕੇ, ਨਿੱਕਾ ਜਿਹਾ, ਛੋਟਾ ਜਿਹਾ ਕਰਕੇ ਸਾਰਿਆਂ ਦੀ ਝੋਲੀ 'ਚ ਪਾ ਦਿੱਤਾ ਕਿ ਆਹ ਪਿਆ ਤੁਹਾਡਾ ਗੱਠਜੋੜ। ਤੇ ਬਿਲਗੇ ਦੇ ਲੋਕਾਂ ਨੇ ਆਪਣਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ, ਸੇਵਾ ਕਰਨ ਵਾਲੇ ਲੋਕਾਂ ਨੂੰ ਦਿੱਤਾ, ਧੜੇਬੰਦੀਆਂ ਬਣਾਉਣ ਵਾਲਿਆਂ ਨੂੰ ਪਾਸੇ ਕੀਤਾ, ਧਰਮ ਦੇ ਨਾਂ ਤੇ ਲੜਾਉਣ ਵਾਲਿਆਂ ਨੂੰ ਪਾਸੇ ਕੀਤਾ, ਨਸ਼ੇ ਦੇ ਵਪਾਰੀਆਂ ਨੂੰ ਪਾਸੇ ਤੇ ਕੀਤਾ। ਸਾਰਾ ਕਰ ਕਰਾ ਕੇ ਬਿਲਗੇ ਨੇ ਬੜੀ ਸੂਝਵਾਨ ਲੋਕਾਂ ਨੇ ਜਿਸ ਤਰੀਕੇ ਨਾਲ ਵੋਟਾਂ ਪਾਈਆਂ, ਉਸੇ ਉਸੇ ਤਰੀਕੇ ਦੇ ਨਾਲ ਅੱਜ ਪ੍ਰਧਾਨ ਜਿਹੜੇ ਤੇ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਉਹ ਚੁਣੇ।
ਮੈਡਮ ਜੀ, ਜਿਵੇਂ ਲੰਘੇ ਦਿਨ ਜਿਹੜਾ ਆ ਤੁਹਾਡੇ ਮੈਂਬਰਾਂ ਨੂੰ ਤੋੜਨ ਦੀਆਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਰਹੀਆਂ, ਉਹਦੇ ਲਈ ਕਾਨੂੰਨੀ ਸਹਾਰਾ ਵੀ ਲੈਣਾ ਪਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਬਹੁਤ ਮਤਲਬ ਇੱਕ ਜਲਾਲਤ ਭਰਿਆ ਕੰਮ ਸੀ ਇਹ ਕਿ ਸਾਡੇ ਮੈਂਬਰਸ ਨੂੰ ਬਾਰ-ਬਾਰ ਬੁਲਾ ਬੁਲਾ ਕੇ, ਕਦੀ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਹਰਾਸ ਕਰਨਾ, ਹਰਾਸ ਕਰਨ ਤੋਂ ਬਾਅਦ ਕਦੀ ਉਹਨਾਂ ਨੂੰ ਕਿਤੇ ਬੁਲਾ ਕੇ ਉਹਨਾਂ ਦੇ ਮੁੱਲ ਪਾਉਣੇ, ਕਿਤੇ ਧਮਕੀ ਦੇਣੀ, ਕਿਤੇ ਮੁੱਲ ਪਾਉਣਾ, ਕਿਤੇ ਕੁਛ ਕਰਨਾ। ਮਤਲਬ ਇੱਕ ਨਿਹਾਇਤ ਘਟੀਆ, ਅੱਤ ਦਰਜੇ ਦਾ ਘਟੀਆ ਕੰਮ ਜਿਹੜਾ ਉਹ ਸਾਂਝੇ ਮੋਰਚੇ ਨੇ ਕੀਤਾ ਆ ਤੇ ਜਿਹਦਾ ਕਰਕੇ ਸਾਨੂੰ ਕਾਨੂੰਨੀ ਸਹਾਰਾ ਵੀ ਲੈਣਾ ਪਿਆ, ਕਿਉਂਕਿ ਇਹ ਜ਼ਰੂਰੀ ਹੋ ਗਿਆ ਸੀ ਕਿ ਇੱਕ ਵਾਰੀ ਸਬਕ ਸਿਖਾਇਆ ਜਾਵੇ, ਦੱਸਿਆ ਜਾਵੇ ਕਿ ਸਾਨੂੰ ਪਤਾ ਤੁਸੀਂ ਕਿਹੜੀਆਂ ਕਰਤੂਤਾਂ ਕਰਦੇ ਆ। ਇਹ ਦੱਸਣ ਵਾਸਤੇ ਜਿਹੜਾ ਕਾਨੂੰਨੀ ਸਹਾਰਾ ਲਿਆ ਸੀ। ਔਰ ਸਾਡੇ ਮੈਂਬਰ ਜਿਹੜੇ ਨੇ ਸਾਰੇ ਸਨਮਾਨਯੋਗ ਮੈਂਬਰ, ਖਾਸ ਕਰਕੇ ਔਰਤਾਂ ਨੂੰ ਬਹੁਤ ਹਰਾਸ ਕੀਤਾ ਗਿਆ। ਜਿੰਨੀਆਂ ਸਾਡੀਆਂ ਔਰਤਾਂ ਮੈਂਬਰਸ ਨੇ, ਸਭ ਨੇ ਡਟ ਕੇ ਉਹਨਾਂ ਦਾ ਮੂੰਹ ਤੋੜ, ਉਹਨਾਂ ਦੇ ਪੈਸਾ ਉਹਨਾਂ ਦੇ ਮੂੰਹ ਤੇ ਮਾਰਨ ਦੀ ਗੱਲ ਕੀਤੀ ਔਰ ਜਿਹੜੇ ਜਿਵੇਂ ਵੀ ਕਿਵੇਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਉਹ ਵੀ ਸਾਰਾ ਜਿਹੜਾ ਇੱਕ ਕਿਸਮ ਦਾ ਸਭ ਨੇ ਦਰਕਨਾਰ ਕਰਕੇ ਔਰ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਭਰੋਸਾ ਜਤਾਇਆ। ਅੱਜ ਅੱਜ ਰਿਜ਼ਲਟ ਤੁਹਾਡੇ ਸਾਹਮਣੇ।
ਹਲਕਾ ਨਕੋਦਰ ਦੇ ਵਿੱਚ ਤਿੰਨ ਜਿਹੜੀਆਂ ਇਹ ਕੌਂਸਲਾਂ ਵਿੱਚੋਂ ਪਹਿਲੀ ਇਲੈਕਸ਼ਨ ਆ, ਕਿਹੋ ਜਿਹਾ ਤਜਰਬਾ ਰਿਹਾ?
ਬਹੁਤ ਵਧੀਆ ਤਜਰਬਾ। ਅਸੀਂ ਮੇਰੇ ਸਮੇਤ ਸਾਡੇ ਕੋਲ ਨੌ ਵੋਟਾਂ ਸੀ, ਪਰ ਪੰਜ ਨੰਬਰ ਵਾਰਡ ਤੋਂ ਕੁਲਵਿੰਦਰ ਕੌਰ ਨੇ ਸਾਡਾ ਤਿੰਨੇ ਹੀ ਸਾਡੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਬਣਾਉਣ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਔਰ ਉਹਨਾਂ ਨੇ ਡਟ ਕੇ ਹੱਥ ਖੜਾ ਕਰਕੇ ਸਾਡੇ ਹੱਕ ਦੇ ਵਿੱਚ ਫਤਵਾ ਦਿੱਤਾ, ਜਿਹਦੇ ਨਾਲ ਸਾਡੀਆਂ ਦਸ ਵੋਟਾਂ ਇੱਕ ਪਾਸੇ ਭੁਗਤੀਆਂ।
ਇਹ ਜ਼ਿਕਰ ਕਰੋਗੇ ਕਿ ਸੀਨੀਅਰ ਵਾਈਸ ਪ੍ਰਧਾਨ ਵਾਈਸ ਪ੍ਰਧਾਨ ਦੇ ਨਾਂ ਲਓਗੇ?
ਬਿਲਕੁਲ ਜੀ। ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੱਖੂ, ਸੀਨੀਅਰ ਮੀਤ ਪ੍ਰਧਾਨ ਸਰਦਾਰ ਸੰਦੀਪ ਸਿੰਘ ਔਰ ਮੀਤ ਪ੍ਰਧਾਨ ਸਰਦਾਰ ਪਰਵਿੰਦਰ ਸਿੰਘ ਨੂੰ ਚੁਣਿਆ ਗਿਆ। ਬਿਲਕੁਲ ਨਿਰਵਿਰੋਧ, ਸਾਡੇ ਵਿੱਚ ਕੋਈ ਜਿਹੜਾ ਉਹ ਦਫੇੜ ਨਹੀਂ ਸੀ। ਕੋਈ ਮੈਂਬਰ ਜਿਵੇਂ ਜਿਵੇਂ ਸਾਰੇ ਭਰਮ ਭੁਲੇਖੇ ਫੈਲਾਏ ਗਏ ਸੀ, ਜਿਵੇਂ ਦੀ ਪਿਕਚਰ ਪੇਸ਼ ਕੀਤੀ ਜਾ ਰਹੀ ਸੀ, ਜਿਵੇਂ ਸਾਡੇ ਇੱਕੋ ਮੈਂਬਰ ਨੂੰ ਟਾਰਗੇਟ ਕਰਕੇ ਉਹਦਾ ਉਹਦੀ ਛਵੀ ਖਰਾਬ ਕਰਨ ਵਾਸਤੇ ਜਿਹੜਾ ਉਹ ਚਾਰਾਜੋਈ ਕੀਤੀ ਜਾ ਰਹੀ ਸੀ, ਔਰ ਸਾਡੇ ਆਜ਼ਾਦ ਉਮੀਦਵਾਰ ਨੂੰ ਵੀ ਬੜੀਆਂ ਕੋਸ਼ਿਸ਼ਾਂ ਕੀਤੀਆਂ ਉਹਨਾਂ ਨੇ ਕਿ ਕਿਸੇ ਤਰੀਕੇ ਨਾਲ ਜਿਹੜਾ ਆ ਉਹ ਸਾਬੋਤਾਜ ਕੀਤਾ ਜਾਵੇ, ਉਹਦਾ ਫਿਊਚਰ ਖਰਾਬ ਕੀਤਾ ਜਾਵੇ, ਕਿਉਂਕਿ ਪੱਲੇ ਤੋਂ ਉਹਨਾਂ ਨੂੰ ਪਤਾ ਹੀ ਸੀ ਸਾਡੇ ਕੀ ਆ। ਪਰ ਸਾਡੇ ਮੈਂਬਰਸ ਨੂੰ ਸ਼ੱਕੀ ਕਰਨਾ, ਕਿਸੇ ਨੂੰ ਖਰੀਦਣ ਦੀ ਧਮਕੀ, ਕਿਸੇ ਨੂੰ ਕਿਸੇ ਤਰੀਕੇ, ਕਿਸੇ ਨੂੰ ਕਿਸੇ ਤਰੀਕੇ, ਉਹਨਾਂ ਨੇ ਆਪਣੇ ਵੱਲੋਂ ਹਰ ਹਰਬਾ ਵਰਤਿਆ। ਔਰ ਇਹ ਦੇਖਣ ਨੂੰ ਸਧਾਰਨ ਸਾਡੇ ਮੈਂਬਰ ਸਾਹਿਬਾਨ ਜਿਹੜੇ ਲੋਕਾਂ ਦੇ ਵਿੱਚ ਪਹਿਲੀ ਪਹਿਲੀ ਵਾਰੀ ਜਿੱਤ ਕੇ ਆਏ, ਜਿਨ੍ਹਾਂ ਨੂੰ ਸਿਆਸਤ ਦੇ ਨਾਲ ਕੋਈ ਬਹੁਤ ਵੱਡਾ ਲਾਗਾ ਦੇਗਾ ਨਹੀਂ ਸੀ, ਉਹਦੇ ਬਾਵਜੂਦ ਉਹਨਾਂ ਨੇ ਆਪਣਾ ਹੱਠ ਰੱਖਿਆ, ਉਹਨਾਂ ਨੇ ਆਪਣਾ ਸਿਰੜ ਕਾਇਮ ਰੱਖਿਆ ਔਰ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਭਰੋਸਾ ਜਤਾਇਆ।
ਮੈਡਮ ਜੀ, ਇੱਕ ਜਿਹੜਾ ਉਹਨਾਂ ਦਾ ਇੱਕ ਮੈਂਬਰ ਤੁਸੀਂ ਲਿਆ ਆ, ਮਤਲਬ ਕੋਈ ਬਿਨਾਂ ਸ਼ਰਤ ਤੋਂ ਆਇਆ ਜਾਂ ਕੋਈ?
ਬਿਲਕੁਲ ਬਿਨਾਂ ਸ਼ਰਤ ਤੋਂ ਵੋਟ ਪਾ ਕੇ ਉਹ ਤਾਂ ਚਲੇ ਗਏ ਬਿਨਾਂ ਸ਼ਰਤ ਤੋਂ।
ਬਿਲਗੇ ਦੇ ਵਿਕਾਸ ਲਈ।
ਸੋ ਉਹ ਸਿਰਫ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਮੈਂਬਰ ਨੇ ਸਾਨੂੰ ਵੋਟ ਪਾਈ ਆ ਔਰ ਬਿਲਗੇ ਦੀ ਬਿਹਤਰੀ ਵਾਸਤੇ ਵੋਟ ਸਾਨੂੰ ਪਾਈ ਗਈ ਆ ਬਿਨਾਂ ਸ਼ਰਤ।
ਗੁਰਨਾਮ ਸਿੰਘ ਜੀ
ਤੇ ਮੈਡਮ ਜੀ, ਇੱਕ ਜਿਹੜਾ ਤੁਸੀਂ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ, ਹੁਣ ਤੁਸੀਂ ਚੋਣ ਜਿੱਤਣ ਤੋਂ ਬਾਅਦ ਕਮੇਟੀ ਤੁਹਾਡੀ ਬਣ ਗਈ, ਸਰਕਾਰ ਵੀ ਤੁਹਾਡੀ, ਕਿਹੜੇ ਕਿਹੜੇ ਵਾਅਦੇ ਪੂਰੇ ਕਰ ਰਹੇ ਹੋ ਜਿਹੜਾ ਤੁਹਾਨੂੰ?
ਜਿੰਨੇ ਚੋਣਾਂ ਦੇ ਵਿੱਚ ਵਾਅਦੇ ਕੀਤੇ ਅਸੀਂ, ਸਹੀ ਦੇਖਿਆ ਜਾਵੇ ਤਾਂ ਸਾਨੂੰ ਬਹੁਤੇ ਵਾਅਦੇ ਕਰਨੇ ਨਹੀਂ ਪਏ, ਕਿਉਂਕਿ ਅਸੀਂ ਕੰਮ ਪਹਿਲਾਂ ਹੀ ਕੀਤਾ ਹੋਇਆ ਜਾਂ ਸਾਡਾ ਕੰਮ ਚੱਲ ਰਿਹਾ ਆਲਰੇਡੀ, ਸਾਨੂੰ ਵਾਅਦਿਆਂ ਦਾ ਸਹਾਰਾ ਹੀ ਨਹੀਂ ਲੈਣਾ ਪਿਆ। ਸਭ ਤੋਂ ਸਾਡੀ ਖੁਸ਼ਕਿਸਮਤੀ ਇਹ ਰਹੀ ਆ ਕਿ ਅਸੀਂ ਤਿੰਨ ਸਾਲ ਦੇ ਵਿੱਚ ਇੰਨੀ ਮਿਹਨਤ ਕੀਤੀ ਸੀ, ਬਿਲਗੇ ਨੂੰ ਇੰਨਾ ਕੁਝ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਸਾਨੂੰ ਵਾਅਦੇ ਨਹੀਂ ਕਰਨੇ ਪਏ। ਅਸੀਂ ਆਪਣੇ ਚੱਲਦੇ ਹੋਏ ਕੰਮਾਂ ਨੂੰ ਨੇਪਰੇ ਚਾੜਨ ਵਾਸਤੇ ਜਿਹੜਾ ਉਹ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇਹ ਜਿਹੜੀਆਂ ਕਮਿਟਮੈਂਟਸ ਤੁਹਾਡੇ ਨਾਲ ਸਾਡੀਆਂ ਚੱਲ ਰਹੀਆਂ ਉਹਨੂੰ ਪੂਰੀਆਂ ਕਰਾਂਗੇ। ਮੈਨੂੰ ਪਤਾ ਤੁਸੀਂ ਕਿੱਥੇ ਆਉਣਾ ਚਾਹੁੰਦੇ, ਤੁਸੀਂ ਰਿੰਗ ਰੋਡ ਤੇ ਆਉਣਾ ਚਾਹੁੰਦੇ ਆ, ਹਰ ਹਾਲਤ ਦੇ ਵਿੱਚ ਬਿਲਗੇ ਦਾ ਰਿੰਗ ਰੋਡ ਜਿਹੜਾ ਉਹ ਬਣਾਇਆ ਜਾਊਗਾ।
ਗੁਰਨਾਮ ਸਿੰਘ ਜੀ, ਇਸ ਮੌਕੇ ਤੁਹਾਡੀ ਜਿਹੜੀ ਜਿੱਤ ਹੋਈ ਆ, ਦੋ ਹਜ਼ਾਰ ਅੱਠ ਤੋਂ ਵੀ ਤੁਸੀਂ ਲਗਾਤਾਰ ਮਿਹਨਤ ਕੀਤੀ ਆ, ਕੀ ਕਹਿਣਾ ਚਾਹੁੰਦੇ ਆ?
ਅ, ਪਹਿਲਾਂ ਤਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਵਸੋਈ ਹੋਈ ਨਗਰੀ ਤੇ ਆਜ਼ਾਦੀ ਘੁਲਾਟੀਆਂ ਦੇ ਇਸ ਨਗਰ ਦੇ ਵਸਿੰਦਿਆਂ ਨੂੰ, ਵੋਟਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਡੇ ਅ, ਸਾਰੇ ਕੌਂਸਲਰ ਸਾਹਿਬਾਨ ਜਿੰਨੇ ਜਿੱਤੇ ਨੇ, ਜਿਨ੍ਹਾਂ ਸਾਡੇ ਸਹਿਯੋਗੀ ਸੀਗੇ, ਉਹਨਾਂ ਦਾ ਸਾਥ ਦਿੱਤਾ ਤੇ ਅੱਜ ਚੋਣ ਨੇਪਰੇ ਚੜ੍ਹੀ ਆ। ਮੈਂ ਤਾਂ ਇੰਨੀ ਗੱਲ ਹੀ ਕਹੂੰਗਾ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਾਕ ਅੱਜ ਸਫਲ ਹੋਏ ਨੇ ਤੇ ਜਿਨ੍ਹਾਂ ਨੇ ਨਗਰ ਦੇ ਵਿੱਚ ਸੌੜੀ ਸਿਆਸਤ ਕੀਤੀ ਸੀਗੀ, ਉਹਨਾਂ ਨੂੰ ਲੋਕਾਂ ਨੇ ਨਕਾਰਿਆ ਆ। ਰਾਜੀ ਖੁਸ਼ੀ ਰਹਿਣ ਸਾਰੇ, ਸਾਡਾ ਕਿਸੇ ਨਾਲ ਅੱਜ ਦੇ ਦਿਨ ਕੋਈ ਵਿਰੋਧ ਨਹੀਂਗਾ। ਮਾਲਕ ਨੇ, ਪ੍ਰਮਾਤਮਾ ਨੇ ਸਾਡੇ ਸਾਥੀਆਂ ਨੂੰ ਸਾਰਿਆਂ ਨੂੰ ਇਸ ਵੇਲੇ ਅਹੁਦੇਦਾਰੀਆਂ ਬਖਸ਼ੀਆਂ, ਮਾਣ ਦਿੱਤਾ ਆ। ਅਸੀਂ ਨਗਰ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਪਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ ਇਸ ਮੌਕੇ ਤੇ?
ਦੇਖੋ, ਜਿੱਥੇ ਮੈਂ ਮੈਡਮ ਇੰਦਰਜੀਤ ਕੌਰ ਮਾਨ ਨੂੰ, ਗੁਰਨਾਮ ਸਿੰਘ ਜੱਖੂ, ਸਰਦਾਰ ਸੰਦੀਪ ਸਿੰਘ ਜੀ ਨੂੰ, ਸਾਰਿਆਂ ਨੂੰ ਤੇ ਸਾਰੀ ਟੀਮ ਨੂੰ ਵਧਾਈਆਂ ਦਿੰਦਾ ਉੱਥੇ ਇਹ ਗੱਲ ਪਿਛਲੇ ਦਿਨਾਂ 'ਚ ਜੋ ਫੈਲਾਈਆਂ ਜਾ ਰਹੀਆਂ ਸੀ ਕਿ ਕੋਈ ਬੰਦਾ ਇੱਧਰ ਭੱਜ ਗਿਆ, ਕੋਈ ਉੱਧਰ ਭੱਜ ਗਿਆ, ਉਸ ਚੀਜ਼ ਨੂੰ ਦਰਕਨਾਰ ਕਰਦੇ ਹੋਏ ਆਮ ਆਦਮੀ ਪਾਰਟੀ ਨਾਲ ਪਿਛਲੇ ਚੌਦਾਂ ਸਾਲਾਂ ਤੋਂ ਜੁੜੇ ਆ, ਹੁਣ ਵੀ ਜੁੜੇ ਆ, ਅੱਗੇ ਵੀ ਜੁੜੇ ਰਹਿਣਾ। ਜਿਹੜੀ ਆਮ ਆਦਮੀ ਪਾਰਟੀ ਦੀ ਸਿਆਸਤ ਨੂੰ ਲੈ ਕੇ, ਡਿਵੈਲਪਮੈਂਟ ਨੂੰ ਲੈ ਕੇ ਤੁਰੇ ਆ, ਉਸੇ ਡਿਵੈਲਪਮੈਂਟ ਦੇ ਰਾਹ ਦੇ ਉੱਤੇ ਅੱਗੇ ਤੁਰੇ ਰਵਾਂਗੇ, ਇਸੇ ਤਰ੍ਹਾਂ ਕੰਮ ਕਰਾਂਗੇ ਬਿਲਗੇ ਤੇ।
ਮੈਡਮ ਜੀ, ਇਨੋਵੇਟਿਵ ਕਮੇਟੀ ਜਿਹੜੇ ਬੜਾ ਸਾਥ ਦਿੱਤਾ ਤੁਹਾਡਾ ਮੈਂਬਰਾਂ ਨੇ, ਇਹ ਇਸ ਵਿਸ਼ੇ ਤੇ ਵੀ ਇੱਕ ਇਸ ਸਵਾਲ ਦਾ ਵੀ ਜਵਾਬ ਦੇ ਦਿਓ।
ਬਿਲਕੁਲ ਜੀ, ਬਿਲਕੁਲ ਜੀ, ਜਿਹੜੀ ਅਸੀਂ ਇਨੋਵੇਟਿਵ ਕਮੇਟੀ ਬਣਾਈ ਸੀ ਉਹ ਸਾਡੀ ਲਾਗੂ ਰਹੇਗੀ। ਅਸੀਂ ਉਹਦੇ ਤੇ ਕੰਮ ਹਮੇਸ਼ਾ ਹੀ ਜਿਵੇਂ ਪਹਿਲਾਂ ਕਰਦੇ ਉੱਦਾਂ ਕਰ ਦਾਂਗੇ। ਬੇਸ਼ੱਕ ਸਾਡੀ ਕੌਂਸਲ ਜਿਹੜੀ ਸਮਰੱਥ ਆ ਉਹ ਸਾਰੇ ਕੰਮ ਕਾਰ ਕਰੇਗੀ, ਲੇਕਿਨ ਜਿਹੜੇ ਅਸੀਂ ਇਨੋਵੇਟਿਵ ਕਮੇਟੀ ਦੇ ਵਿੱਚ ਹੋਰ ਵੀ ਮੈਂਬਰ ਜਿਹੜੇ ਉਹ ਜੋੜਾਂਗੇ, ਕਿਉਂਕਿ ਸਿਆਣੇ ਬਜ਼ੁਰਗਾਂ ਦੇ ਸਭ ਦੇ ਜਿਹੜੇ ਤਜਰਬੇ ਨੇ ਉਹ ਸਾਡੇ ਕੰਮ ਆਏ ਆ। ਅਸੀਂ ਉਹਨਾਂ ਤਜਰਬਿਆਂ ਦੇ ਤਹਿਤ ਹੀ ਅੱਜ ਬਿਲਗੇ ਦੇ ਵਿੱਚ ਜਿਹੜਾ ਇਸ ਪੋਜੀਸ਼ਨ ਦੇ ਵਿੱਚ ਖੜੇ ਆ ਔਰ ਇਨੋਵੇਟਿਵ ਕਮੇਟੀ ਬਕਾਇਦਾ ਪਹਿਲਾਂ ਦੀ ਤਰ੍ਹਾਂ ਕੰਮ ਕਰੇਗੀ ਔਰ ਮੈਂਬਰਾਂ ਦੇ ਵਿੱਚ ਵਾਧਾ ਵੀ ਕੀਤਾ ਜਾਏਗਾ।
ਇਹਦੇ ਵਿੱਚ
ਪੋਜੀਸ਼ਨ ਦੇ ਵਿੱਚ ਖੜੇ ਆ ਔਰ ਇਨੋਵੇਟਿਵ ਕਮੇਟੀ ਬਕਾਇਦਾ ਪਹਿਲਾਂ ਦੀ ਤਰ੍ਹਾਂ ਕੰਮ ਕਰੇਗੀ ਔਰ ਮੈਂਬਰਾਂ ਦੇ ਵਿੱਚ ਵਾਧਾ ਵੀ ਕੀਤਾ ਜਾਏਗਾ।
ਇਹਦੇ ਵਿੱਚ ਰਜਿੰਦਰ ਸਿੰਘ ਜੀ, ਮੈਂ ਫਿਰ ਦੁਬਾਰਾ ਤੋਂ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਸੀਗੀ ਬੂਥ ਪੱਧਰ ਦੀ, ਬਲਾਕ ਪੱਧਰ ਦੀ ਔਰ ਸਾਰੀ ਹਲਕਾ ਨਕੋਦਰ ਦੀ, ਤੇ ਇਸ ਤੋਂ ਆਸੇ-ਪਾਸੇ ਵੀ ਜਿਹੜੇ ਜਿਹੜੇ ਸਾਡੇ ਲੋਕਾਂ ਨੇ ਆਣ ਕੇ ਸਾਡਾ ਸਹਿਯੋਗ ਕੀਤਾ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵਿੱਚ ਮੈਂ ਨਾਮ ਲਵਾਂ ਤੇ ਮੇਰੀ ਬਹੁਤ ਵੱਡੀ ਟੀਮ ਆ, ਤੇ ਇਸ ਟੀਮ ਦਾ ਜਿਨ੍ਹਾਂ ਨੇ ਦਿਨ ਰਾਤ ਸਾਡੀ ਚੋਣ ਦੇ ਵਿੱਚ ਇੱਕ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਸਭ ਤੋਂ ਵੱਧ ਧੰਨਵਾਦ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ, ਜਿਨ੍ਹਾਂ ਨੇ ਸਾਡੇ ਕੌਂਸਲਰ ਬਣਾਉਣ ਲਈ ਕੱਲਾ ਕੱਲਾ ਪਿੰਡ ਦਾ ਦਰਵਾਜ਼ਾ ਖੜਕਾਇਆ, ਸਾਡੇ ਲਈ ਵੋਟ ਮੰਗੀ, ਲੋਕਾਂ ਦੇ ਜਿਹੜੇ ਕੰਮ ਮੌਕੇ ਤੇ ਵੀ ਕੀਤੇ, ਆਉਣ ਵਾਲੇ ਸਮੇਂ 'ਚ ਵੀ ਜਿਹੜੇ ਕਰਨਗੇ। ਤਾਂ ਬੀਬੀ ਇੰਦਰਜੀਤ ਕੌਰ ਮਾਨ ਦਾ ਅਸੀਂ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨੇ ਅੱਜ ਸਾਨੂੰ ਇਹ ਸਮਰੱਥ ਬਣਾਇਆ ਕਿ ਅਸੀਂ ਤੁਹਾਡੇ ਅੱਗੇ ਖੜ੍ਹੇ ਹਾਂ। ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਆਪਣੇ ਬਿਲਗਾ ਸਾਰੇ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਔਰ ਦੂਜੀ ਵਾਰੀ ਫਿਰ ਮੈਨੂੰ ਕੌਂਸਲਰ ਬਣਾਇਆ। ਔਰ ਆਪਣੇ ਵਾਰਡ 'ਚ, ਨਗਰ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਸੈਕਿੰਡ, ਮੈਂ ਆਪਣੇ ਐਮ ਐਲ ਏ ਸਾਹਿਬ ਮਾਨ ਸਾਹਿਬ ਦਾ ਬਹੁਤ ਤਹਿ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਮੈਨੂੰ ਵਾਈਸ ਪ੍ਰੈਜ਼ੀਡੈਂਟ ਸੀਨੀਅਰ ਅਹੁਦਾ ਦਿੱਤਾ ਗਿਆ ਆ। ਪੂਰੀ ਮਿਹਨਤ ਨਾਲ, ਦਿਲੋਂ ਤਨੋਂ ਮਨੋਂ ਪੂਰਾ ਮਿਹਨਤ ਕਰਾਂਗੇ ਔਰ ਧੰਨਵਾਦ।
ਹਾਂਜੀ ਬਿਲਗਾ ਜੀ, ਕੀ ਕਹਿਣਾ ਚਾਹੁੰਦੇ ਆ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਸ ਮੌਕੇ ਤੇ ਬੀਬੀ ਇੰਦਰਜੀਤ ਕੌਰ ਮਾਨ ਜਿਹੜੇ ਹਲਕਾ ਵਿਧਾਇਕਾ ਨੇ, ਪ੍ਰਧਾਨ ਗੁਰਨਾਮ ਸਿੰਘ ਜੱਖੂ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਦੂਜੀ ਗੱਲ ਇਹ ਆ ਵੀ ਇੱਕ ਅੱਜ ਇੱਕ ਐਸਾ ਮੌਕਾ, ਜਿੱਦਾਂ ਪਹਿਲਾਂ ਵੀ ਗੱਲ ਕੀਤੀ ਆ ਵੀ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ ਤੇ ਕਮੇਟੀ ਵੀ ਆਮ ਆਦਮੀ ਪਾਰਟੀ ਦੀ ਬਹੁਮਤ ਤੋਂ ਵੀ ਵੱਡੀ ਬਹੁਮਤ ਨਾਲ ਚੁਣੀ ਗਈ ਆ ਮੈਂ ਇੱਕ ਤਾਂ ਇਹ ਬੇਨਤੀ ਕਰਦਾ ਜਾਂ ਇਹ ਆਸ਼ਾ ਵੀ ਕਰਦਾ ਵੀ ਜਿਨ੍ਹਾਂ ਭਾਵਨਾਵਾਂ ਦੇ ਨਾਲ ਲੋਕਾਂ ਨੇ ਇਹਨਾਂ ਨੂੰ ਵੋਟ ਪਾਈ ਆ, ਇਸ ਭਾਵਨਾਵਾਂ ਤੇ ਖਰੇ ਉਤਰੇ।
ਜੀ। ਠੀਕ ਹੈ।
ਦੂਜੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸੀਪੀਐਮਸੀ ਦਾ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਇੱਕ ਧੜਾ ਸੀ, ਉਹਨੇ ਰਲ ਕੇ ਇਲੈਕਸ਼ਨ ਲੜੀ, ਲੋਕਾਂ ਨੇ ਨਕਾਰ ਦਿੱਤੇ ਕਹਿ ਲਓ ਜਾਂ ਹਰਾ ਕੇ, ਉਹਨਾਂ ਨੂੰ ਹਾਰ ਮੰਨ ਲੈਣੀ ਚਾਹੀਦੀ ਸੀ। ਪਰ ਜਿਹੜਾ ਉਹਨੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਪਿੰਡਾਂ 'ਚ ਉੱਦਾਂ ਦਾ ਹੀ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਪਿੰਡਾਂ ਦੇ ਵਿੱਚ ਧੜੇਬੰਦੀ ਬਣਾ ਕੇ ਰੱਖਣੀ ਆ, ਕੱਲ੍ਹ ਤੁਸੀਂ ਇਹ ਵੀ ਦੇਖਿਆ ਹੋਣਾ ਵੀ ਖਰੀਦੋ ਫਰੋਖਤ ਕਰਨ ਵਾਲੀ ਵੀ ਗੱਲ ਚੱਲੀ ਗਈ। ਮੈਂ ਇਹ ਵੀ ਇੱਕ ਕਹਿਣਾ ਚਾਹੁੰਦਾ, ਜਿਹੜਾ ਮੇਰਾ ਛੋਟਾ ਵੀਰ ਬਰਲਾਜ ਆ, ਉਹਨੂੰ ਲੋਕਾਂ ਨੇ ਬੜਾ ਮਾਣ ਦਿੱਤਾ, ਉਹ ਗਾਇਕ ਆ। ਜੇ ਮੇਰਾ ਖਿਆਲ ਆ ਵੀ ਉਹ ਪਿੰਡ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਸਿਰਫ ਗਾਇਕ ਦੀ ਤਰ੍ਹਾਂ ਹੀ ਵਿਚਰਦਾ ਤੇ ਉਹਦਾ ਮਾਣ ਸਤਿਕਾਰ ਇਹ ਤੋਂ ਵੱਧ ਹੋਣਾ ਸੀ। ਪਰ ਆ ਜਿਹੜਾ ਹੁਣ ਰੌਲਾ ਪਿੱਛੇ ਵੋਟਾਂ ਦੇ ਵਿੱਚ ਪੱਤੀ ਬੱਗੇ ਦੇ ਵਿੱਚ ਵੀ ਉਹਨੇ ਪੈਸੇ ਵੰਡਣ ਦਾ ਉਹਦੀ ਚਰਚਾ ਚੱਲੀ, ਵੰਡੇ ਕਿ ਨਹੀਂ ਵੰਡੇ ਇਹ ਮੈਨੂੰ ਨਹੀਂ ਪਤਾ। ਕੱਲ੍ਹ ਵੀ ਤੁਸੀਂ ਦੇਖਿਆ ਵੀ ਥਾਣੇ ਇੱਕ ਦਰਖਾਸਤ ਆਈ, ਬਿਲਗੇ ਦੇ ਐਸ ਐਚ ਓ ਸਾਹਿਬ ਦੀ ਇੰਟਰਵਿਊ ਸੀ ਤੇ ਉਹਨੇ ਤਿੰਨ ਚਾਰ ਬੰਦੇ ਜਿਨ੍ਹਾਂ ਨੇ ਪੈਸੇ ਦੇ ਕੇ ਚੁਣਿਓ ਜਿਹੜੇ ਲੋਕਾਂ ਦੇ ਵੋਟਾਂ ਨਾਲ ਉਹ ਉਮੀਦਵਾਰ ਉਹ ਖਰੀਦਣ ਦੀ ਕੋਸ਼ਿਸ਼ ਕੀਤੀ। ਅਸੀਂ ਇਹ ਕਹਿੰਦੇ ਹਾਂ ਵੀ ਇੱਦਾਂ ਦੀ ਗੰਦੀ ਜਿਹੜੀ ਰਾਜਨੀਤੀ ਆ, ਇਹ ਤੋਂ ਸਾਨੂੰ ਬਚਣਾ ਚਾਹੀਦਾ ਤੇ ਆਸ਼ਾ ਕਰਦੇ ਹਾਂ ਬਈ ਲਗਭਗ ਸੱਤਰ ਪਝੱਤਰ ਹਜ਼ਾਰ ਸਾਲ ਤੋਂ ਜਿਹੜੇ ਅਸੀਂ ਗੱਲਾਂ ਕਰਦੇ ਹਾਂ ਆਜ਼ਾਦੀ ਘੁਲਾਟੀਆਂ ਦੀਆਂ, ਮੈਂ ਪਿਛਲੀ ਵਾਰੀ ਜਿੱਦਣ ਧਰਨਾ ਲੱਗਾ ਇੱਥੇ ਨਗਰ ਪੰਚਾਇਤ ਦਫ਼ਤਰ, ਉਹ ਬੰਦੇ ਦੇਸ਼ ਭਗਤਾਂ ਦੀਆਂ ਗੱਲਾਂ ਕਰਦੇ ਆ, ਗਦਰੀ ਬਾਬਿਆਂ ਦੀਆਂ ਗੱਲਾਂ ਕਰਦੇ ਆ, ਜਿਨੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਸਾਰੇ ਗੰਦੇ ਤੋਂ ਗੰਦਾ ਕਰਪਸ਼ਨ, ਭ੍ਰਿਸ਼ਟਾਚਾਰ ਤੇ ਨਾਲ ਮਤਲਬ ਨਸ਼ਿਆਂ ਦੇ ਵੰਡਣ ਦੀ ਕਸਰ ਨਹੀਂ ਛੱਡੀ। ਮੈਂ ਕਹਿਣਾ ਚਾਹੁੰਦਾ ਬਈ ਗਦਰੀ ਬਾਬਿਆਂ ਦੀਆਂ ਗੱਲਾਂ ਤੇ ਜਿਹੜਾ ਇਹ ਮੌਜੂਦਾ ਮਾਹੌਲ ਦੇ ਜਿਹਦੇ ਵਿੱਚ ਉਹਨੇ ਇਲੈਕਸ਼ਨ ਜਿੱਤਣ ਦੀ ਕੋਸ਼ਿਸ਼ ਕੀਤੀ ਆ, ਇਹ ਬਰਾਬਰ ਨਹੀਂ ਚੱਲ ਸਕਦੀ। ਤੇ ਅੱਜ ਵੀ ਮੈਂ ਬੇਨਤੀ ਕਰਦਾ ਖਾਸ ਤੌਰ ਤੇ ਫੇਰ ਦੁਬਾਰਾ ਇਸ ਕਮੇਟੀ ਨੂੰ ਤੇ ਜਿਨ੍ਹਾਂ ਭਾਵਨਾਵਾਂ ਦੇ ਨਾਲ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਤੁਸੀਂ ਧੜੇਬੰਦੀ ਤੋਂ ਉੱਪਰ ਉੱਠ ਕੇ ਉਹ ਭਾਵਨਾਵਾਂ ਦੀ ਲੋਕਾਂ ਦੀ ਕਦਰ ਕਰਿਓ। ਧੰਨਵਾਦ ਜੀ।
ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਔਰ ਗੁਰਨਾਮ ਸਿੰਘ ਜੱਖੂ ਜੀ ਔਰ ਉਹਨਾਂ ਦੀ ਸਾਰੀ ਟੀਮ ਜਿਹੜੇ ਐਮਸੀ ਜਿੱਤੇ, ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ। ਗੁਰਨਾਮ ਸਿੰਘ ਸਾਥੀ ਜਿਹੜਾ ਸਾਡਾ, ਉਹਦੇ ਨਾਲ ਅਸੀਂ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਾਂ, ਚਾਹੇ ਉਹ ਲੋਕ ਭਲਾਈ ਮੰਚ ਦੇ ਤਹਿਤ ਹੋਵੇ, ਚਾਹੇ ਉਹ ਇਨੋਵੇਟਿਵ ਕਮੇਟੀ ਦੇ ਤਹਿਤ। ਅਸੀਂ ਆਪਣੀ ਪੋਲੀਟੀਕਲ ਸੋਚ ਤੋਂ ਉੱਪਰ ਉੱਠ ਕੇ ਬਿਲਗੇ ਦੇ ਡਿਵੈਲਪਮੈਂਟ ਲਈ ਹਰ ਸਾਂਝ ਪਾ ਕੇ ਚੱਲੇ ਹਾਂ ਔਰ ਮੈਂ ਉਮੀਦ ਕਰਦਾ ਕਿ ਹੁਣ ਤਾਂ ਲੋਕਾਂ ਨੇ ਤੁਹਾਨੂੰ ਜਿਹੜਾ ਹੋਰ ਵੀ ਤੁਹਾਡਾ ਹੱਥ ਖੁੱਲ੍ਹਾ ਕਰਤਾ ਕੰਮ ਕਰਨ ਦੇ ਲਈ। ਮੈਂ ਚਾਹਾਂਗਾ ਕਿ ਜਿਹੜੀਆਂ ਰਹਿ ਗਈਆਂ ਘਾਟਾਂ ਉਹ ਰਲ ਕੇ ਪੂਰੀਆਂ ਕੀਤੀਆਂ ਜਾਣ। ਇਹੀ ਆਸਾ ਔਰ ਉਮੀਦ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਮੈਂ ਭੈਣ ਜੀ ਇੰਦਰਜੀਤ ਕੌਰ ਮਾਨ ਤੇ ਜੱਖੂ ਜੀ ਨੂੰ ਤੇ ਬਾਕੀ ਜਿੰਨੇ ਵੀ ਮੇਰੀ ਇਸ ਕਮੇਟੀ ਚੋਣ ਹੋਈ ਹੈ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਇਹਨਾਂ ਦੀ ਮਿਹਨਤ ਦਾ ਸਦਕਾ ਹੀ ਇਹ ਅੱਜ ਇੱਥੇ ਪਹੁੰਚੇ। ਬਾਕੀ ਬਿਲਗੇ ਦੇ ਲੋਕਾਂ ਨੇ ਅੱਜ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰਕੇ ਦਿਖਾਲ ਦਿੱਤਾ ਕਿ ਅਸੀਂ ਕਿਹਨਾਂ ਨੂੰ ਪਸੰਦ ਕਰਦੇ ਹਾਂ, ਕਿਹਨਾਂ ਨੂੰ ਨਹੀਂ। ਬੇਸ਼ੱਕ ਜਿੰਨਾ ਮਰਜ਼ੀ ਉਹ ਆਪਣਾ ਮੂੰਹ ਪੋਚੀ ਫਿਰਨ, ਪਰ ਅੱਜ ਉਹਨਾਂ ਦਾ ਮੂੰਹ ਨੰਗਾ ਹੋ ਗਿਆ ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਲੋਕਾਂ ਨੂੰ ਸਮਝ ਆਈ ਔਰ ਅਸੀਂ ਜਿਹੜੀ ਪਾਰਟੀ ਅੱਜ ਪ੍ਰੋਗਰਾਮ ਲੈ ਕੇ ਤੁਰੀ ਆ ਡਿਵੈਲਪਮੈਂਟ ਦਾ, ਔਰ ਅਸੀਂ ਹੁਣ ਵੀ ਵਾਅਦਾ ਕਰਦੇ ਹਾਂ, ਇੱਦਾਂ ਨਹੀਂ ਕਿ ਜਿੱਤਣ ਤੋਂ ਬਾਅਦ ਅਸੀਂ ਭੁੱਲ ਗਏ ਹਾਂ। ਅੱਜ ਇਹਨਾਂ ਦਾ ਕੰਮ ਸ਼ੁਰੂ ਹੋਇਆ, ਇਹ ਕੰਮ ਖਤਮ ਨਹੀਂ ਹੋਇਆ। ਮੈਂ ਇਹਨਾਂ ਨੂੰ ਵੀ ਰਿਮਾਈਂਡ ਕਰਾਉਂਦਾ ਕਿ ਅੱਜ ਤੋਂ ਕੰਮ ਇਹਨਾਂ ਦਾ ਸ਼ੁਰੂ ਹੋਇਆ ਔਰ ਸਾਡਾ ਵੀ ਨਾਮ ਬਹੁਤ ਵਧੀਆ, ਭੈਣ ਜੀ ਇੰਦਰਜੀਤ ਕੌਰ ਮਾਨ ਆਮ ਆਦਮੀ ਪਾਰਟੀ ਦਾ ਨਾਂ ਨੂੰ ਹੋਰ ਚਮਕਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਮਾਸਟਰ ਜੋਗਿੰਦਰ ਸਿੰਘ ਜੀ, ਬਹੁਤ ਮਿਹਨਤ ਕੀਤੀ ਹੈ ਤੁਸੀਂ ਇਸ ਇਲੈਕਸ਼ਨ ਵਿੱਚ ਤੇ ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਮੈਂ ਇੱਥੇ ਆਪਣੇ ਪਿੰਡ ਵਾਸੀਆਂ ਦਾ, ਔਰ ਇਸ ਸਾਰੀ ਟੀਮ ਦਾ ਜਿਹੜੀ ਬੀਬੀ ਮਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਰਹੀ। ਮੈਂ ਪਹਿਲਾਂ ਤੋਂ ਹੀ ਬੀਬੀ ਮਾਨ ਜੀ ਨੂੰ ਇਹਨਾਂ ਦੇ ਕੰਮਕਾਰ ਤੋਂ ਪਹਿਚਾਣ ਕੇ ਆਪਣਾ ਜ਼ਿੰਦਗੀ ਦਾ ਤਜਰਬਾ ਇਹਨਾਂ ਨਾਲ ਸਾਂਝਾ ਕਰਦਾ ਔਰ ਮੈਂ ਇਹ ਮਾਣ ਵੀ ਮਹਿਸੂਸ ਕਰਦਾ ਕਿ ਉਹ ਬੰਦੇ ਜਿਨ੍ਹਾਂ ਨਾਲ ਮੈਂ ਵੀ ਵੀਹ ਸਾਲ ਖਰਾਬ ਕਰ ਲਏ, ਜੇ ਸਾਨੂੰ ਕਿਤੇ ਪਹਿਲਾਂ ਇੱਦਾਂ ਦੇ ਬੰਦੇ ਮਿਲੇ ਹੁੰਦੇ, ਅੱਜ ਇਹ ਪਿੰਡ ਦੇ ਵਿੱਚ ਜਿੱਦਾਂ ਦੀਆਂ ਕਰਤੂਤਾਂ ਹੋਈਆਂ, ਮੈਂ ਤਾਂ ਹੈਰਾਨ ਆ। ਹੈਰਾਨ ਦੀ ਨਹੀਂ ਕੋਈ ਗੱਲ, ਜੇ ਕਿਸੇ ਦਾ ਬਾਬਾ ਨਿਕੰਮਾ ਹੋਵੇ, ਪੋਤਾ ਚੰਗਾ ਨਿਕਲਿਆ ਹੋਵੇ, ਤਦ ਵੀ ਬਾਬਾ ਢਕਿਆ ਜਾਂਦਾ। ਬਾਬੇ ਵੀ ਨਿਕੰਮੇ, ਉੱਪਰ ਦੇਖ ਲਓ ਕੀ ਹੁੰਦਾ ਹੈ ਨਾ। ਜੇ ਉੱਪਰ ਵਾਲੇ ਮਾੜੇ ਆ, ਤੁਸੀਂ ਥੱਲੇ ਵਾਲੇ ਤਾਂ ਸ਼ਰਮ ਕਰੋ। ਉਹੀ ਕੜੀ ਘੋਲੀ ਅਸੀਂ ਪਿੰਡ ਦੀ ਡਿਵੈਲਪਮੈਂਟ ਲਈ ਕੰਮ ਕਰਦੇ ਹਾਂ। ਇਹਨਾਂ ਨੇ ਰੁਕਾਵਟਾਂ ਖੜ੍ਹੀਆਂ ਕਰ ਲਈ। ਮੇਰੇ ਨਾਲ ਤਾਂ ਹੋਰ ਸ਼ੈਤਾਨੀ ਹੋਣੀ ਸੀ। ਮੈਂ ਜੱਖੂ ਦੇ ਲਈ ਸਾਰੀ ਉਮਰ ਦੇਣਦਾਰ ਰਹਿਣਾ ਸੀ। ਮੈਂ ਤਾਂ ਕਮਿਟਮੈਂਟ ਇਹਨਾਂ ਨਾਲ ਕਰ ਲਈ। ਇੰਨੇ ਸ਼ੈਤਾਨ ਬੰਦੇ ਨਿਕਲੇ ਇਹ। ਇਹਨਾਂ ਨੇ ਮੈਨੂੰ ਵੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ, ਕੁਦਰਤ ਨੇ ਭਲਾ ਕੀਤਾ। ਕਹਿੰਦੇ ਸਾਨੂੰ ਛੇ ਵਾਰਡ ਦਿਓ। ਦੱਸੋ, ਤੁਸੀਂ ਹੈਰਾਨ ਹੋਣੇ ਆ ਜਿਹੜੇ ਹਾਂ ਸਰਬਸੰਮਤੀ ਦੇ ਵਿੱਚ ਮੈਂ ਤੇ ਮਾਸਟਰ ਹਰਦੇਵ ਜੀ ਨੂੰ ਪੁੱਛੋ, ਉਹ ਖੜੇ ਨੇ।
ਸਰਬਸੰਮਤੀ ਚ।
ਸਾਡੀਆਂ ਮਿਹਨਤਾਂ ਵੀ ਨਾਲ ਸ਼ਰਤਾਂ ਵੀ ਮੈਂ ਜੱਖੂ ਤੋਂ ਬਿਨਾਂ ਅੱਜ ਮੈਂ ਮਾਣ ਮਹਿਸੂਸ ਕਰਦਾ। ਮੈਂ ਕਹਿੰਦਾ ਜਿਹਦੀ ਕੋਈ ਜ਼ਿਆਦਾ ਬੁਰਾਈ ਕਰਦਾ ਨਾ ਬੰਦਾ, ਉਹ ਸਗੋਂ ਜ਼ਿਆਦਾ ਚੰਗਾ ਹੁੰਦਾ। ਜਿੰਨਾ ਤੁਸੀਂ ਚਮਕ ਕੇ ਨਿਕਲੋਗੇ। ਅੱਜ ਇਹਨਾਂ ਲੋਕਾਂ ਨੂੰ ਮੇਰੀ ਸਮਝ ਅਨੁਸਾਰ ਜੇ ਇਹਨਾਂ 'ਚ ਅਣਖ ਗੈਰਤ ਵੱਜੀ ਹੋਈ ਹੈ, ਸਾਡਾ ਵੈਰ ਨਹੀਂ ਹੈਗਾ ਇਹਨਾਂ ਨੂੰ ਕੋਈ। ਇਹ ਪੰਜਾਂ ਸਾਲਾਂ ਵਿੱਚ ਥੋੜ੍ਹਾ ਸੁਧਰਨ, ਉਮੀਦ ਨਹੀਂ ਹੈਗੀ। ਇਹਨਾਂ ਲੋਕਾਂ ਤੋਂ ਉਮੀਦ ਨਾ ਰੱਖੋ। ਇਹ ਤਾਂ ਕਰਦੇ ਕੰਮ ਕੀ ਆ, ਕਮਾਲ ਹੀ ਰਹਿ ਗਿਆ ਬਈ। ਮੇਰੀ ਉਮਰ ਦੇਖੋ, ਮੈਂ ਚਾਲੀ ਸਾਲ ਸਰਕਾਰੀ ਨੌਕਰੀ ਕੀਤੀ ਹੋਈ ਹੈ ਔਰ ਵਧੀਆ ਡਿਪਾਰਟਮੈਂਟਾਂ 'ਚ ਕੀਤੀ ਹੈ। ਮੈਂ ਵਾਲੀਬਾਲ ਦਾ ਆਰਮੀ ਦੀ ਸਰਵਿਸ ਖਿਡਾਰੀ ਹਾਂ ਔਰ ਉਸ ਤੋਂ ਇਲਾਵਾ ਮੈਨੂੰ ਅਚਾਨਕ ਖੜ੍ਹੇ ਹੋਣਾ ਪੈ ਗਿਆ। ਮੈਡਮ ਜੀ ਨੇ ਮੈਨੂੰ ਗਿਆਰਾਂ ਵਾਰਡ ਦੀ ਜ਼ਿੰਮੇਵਾਰੀ ਦੇ ਦਿੱਤੀ। ਇਹ ਸਨੀ ਜੀ ਮੇਰੇ ਗੁਆਂਢੀ, ਇਹਨਾਂ ਨਾਲ ਮੈਂ ਨਾ ਚਾਰ ਪੰਜ, ਜਦੋਂ ਇੱਕ ਵਾਰੀ ਬਲਵੰਤ ਸਿੰਘ ਇੱਥੋਂ ਖਜ਼ਾਨਾ ਮੰਤਰੀ ਬਣੇ ਸੀ, ਬੜੀ ਦੇਰ ਦੀ ਗੱਲ ਹੈ, ਉਦੋਂ ਤੁਹਾਡੇ ਵਿੱਚੋਂ ਬਹੁਤਿਆਂ ਦਾ ਜਨਮ ਨਹੀਂ ਹੋਇਆ ਹੋਣਾ। ਮੈਂ ਆਰਮੀ ਦੇ ਵਿੱਚੋਂ ਛੁੱਟੀ ਤੇ ਆ ਕੇ ਵੀ ਇਹਨਾਂ ਦੀ ਮਦਦ ਕੀਤੀ ਇਹਨਾਂ ਦੇ ਘਰੇ, ਔਰ ਚਾਰ ਪੰਜ ਵਾਰੀ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ। ਮੈਂ ਜਦੋਂ ਖੜਾ ਹੋਇਆ, ਮੈਂ ਇਮਾਨਦਾਰੀ ਨਾਲ ਕਹਿਣਾ, ਮੈਂ ਇਹਦੇ ਘਰੇ ਗਿਆ, ਉਹ ਮੈਂ ਕਿਹਾ ਕਾਕਾ ਮੈਂ ਖੜਾ ਹੋ ਗਿਆ ਯਾਰ। ਕਹਿੰਦਾ ਅੱਛਾ ਤੂੰ ਖੜਾ ਹੋ ਗਿਆ।
ਕਹਿੰਦਾ ਤਿੰਨਾਂ ਚੌਂ ਦਿਨਾਂ ਨੂੰ ਫਿਰ ਆਪਾਂ ਕਰਦੇ ਹਾਂ ਸਲਾਹ। ਸਲਾਹ ਕੀ ਕੀਤੀ? ਤੁਸੀਂ ਗੱਠ ਜੋੜ ਦੇਖੋ। ਹੋਰ ਹੈਰਾਨੀ ਦੀ ਗੱਲ, ਕਿਸੇ ਨੇ ਅੱਜ ਤੱਕ ਸੱਤਰ ਪਝੱਤਰ ਸਾਲ ਦੇ ਵਿੱਚ ਇੱਕ ਸਾਬਕਾ ਸੀਐਮ ਇੱਕ ਬੰਦੇ ਨੂੰ ਹਰਾਉਣ ਦੇ ਲਈ ਬਿਲਗੇ ਵਿੱਚ ਹਾਜ਼ਰ ਹੋ ਜਾਵੇ, ਇਹ ਤੋਂ ਬਾਅਦ ਸ਼ਰਮ ਦੀ ਕੀ ਗੱਲ ਹੈ? ਮੈਂ ਜਿੱਥੇ ਆਪਣੇ ਵੱਲੋਂ ਬੜਾ ਕੁਝ ਬੋਲਣ ਲਈ ਹੈ, ਪਰ ਤੁਹਾਨੂੰ ਮੈਂ ਬੇਨਤੀ ਕਰਦਾ, ਇਹਨਾਂ ਨੇ ਸਾਰਾ ਸਿਸਟਮ ਵਿਗਾੜਿਆ, ਸਾਡੇ ਸਿਰ ਇਹ ਮੜ੍ਹਦੇ ਆ। ਪੂਰਾ ਸਿਸਟਮ ਇਹਨਾਂ ਨੇ ਵਿਗਾੜਿਆ। ਇਸ ਵਿਗੜੇ ਹੋਏ ਨੂੰ ਸੁਧਾਰਨ ਦੀ ਬਜਾਏ ਸਾਡੇ ਨਾਲ ਨਾ ਖੜੇ ਹੋ ਕੇ ਇਹਨੂੰ ਵਿਗੜਿਆ ਰਹਿਣ ਦੇਣਾ ਚਾਹੁੰਦੇ ਆ। ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ, ਖਾਸ ਕਰਕੇ ਯੂਥ ਨੂੰ, ਚੰਗੇ ਕੰਮਾਂ ਵੱਲ ਆਓ ਬਈ, ਸਾਡਾ ਸਾਥ ਦਿਓ। ਅਸੀਂ ਇਹਨਾਂ ਨੂੰ ਦੱਸਾਂਗੇ ਵਾਕਿਆ ਹੀ ਜਿੱਦਾਂ ਦੀ ਸਾਨੂੰ ਐਮਐਲਏ ਮਿਲੀ ਆ, ਸ਼ਾਇਦ ਅੱਗੇ ਤੋਂ ਕੋਈ ਮਿਲਣੀ ਨਹੀਂ, ਅੱਵਲ ਤਾਂ ਰਹੂਗੀ ਇਹ। ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਮੈਂ ਆਪਣੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਲਖਵੀਰ ਸਿੰਘ ਜੀ, ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਭ ਤੋਂ ਪਹਿਲਾਂ ਮੈਂ ਆਪਣੇ ਚਾਰ ਨੰਬਰ ਵਾਰਡ ਦੇ ਸਾਰੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਹਾਂ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਸ਼ੁਕਰ ਹੈ।
ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਚੋਣ ਹੈ ਬਿਲਕੁਲ ਪੀਸਫੁਲ ਤੇ ਬਿਲਕੁਲ ਇਮਾਨਦਾਰੀ ਦੇ ਨਿਰਪੱਖ ਚੋਣ ਹੋਈ ਹੈ ਤੇ ਮੈਂ ਵੀ ਬਿਲਗਾ ਵਾਸੀਆਂ ਨੂੰ ਬਤੌਰ ਐਸਐਚਓ ਵਧਾਈ ਵੀ ਦਿੰਦਾ। ਜੋ ਅਫਵਾਹਾਂ ਸੀ ਉਹ ਸਾਰੀਆਂ ਝੂਠੀਆਂ ਪਾਈਆਂ ਗਈਆਂ ਤੇ ਪੂਰੀ ਨਿਰਪੱਖ ਚੋਣ ਹੋਈ ਹੈ ਜੀ।
ਸਰ, ਤੁਹਾਡੇ ਕੋਲ ਦਰਖਾਸਤ ਆਈ ਹੈ ਕੋਈ ਇਲੈਕਸ਼ਨ ਦੇ ਸੰਬੰਧ ਵਿੱਚ?
ਹਾਂ, ਉਹ ਥੋੜ੍ਹਾ ਉਹਨਾਂ ਨੂੰ ਬੁਲਾਇਆ ਸੀ, ਵੈਰੀਫਾਈ ਕਰਦੇ ਸੀ। ਉਹ 'ਚ ਜਿਹੜੀ ਕੰਪਲੇਂਟ ਸੀ ਉਹ 'ਚ ਇਹ ਕਰੈਕਟ ਨੋਮੀ ਨਹੀਂ ਸੀ ਕਲੀਅਰ ਕੀਤਾ ਗਿਆ ਵੀ ਕਿਹਨਾਂ ਨੂੰ ਥ੍ਰੈਟ ਮਿਲ ਰਹੀ ਹੈ, ਕਿਹਨਾਂ ਤੋਂ ਪੈਸੇ ਦੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇਨਕੁਆਇਰੀ ਪੈਂਡਿੰਗ ਚੱਲਦੀ ਹੈ, ਜੇ ਕੋਈ ਗੱਲ ਇਦਾਂ ਦੀ ਆਈ ਤਾਂ ਐਕਸ਼ਨ ਲਿਆ ਜਾਊਗਾ।
ਇਹ ਨਹੀਂ ਆਪਾਂ ਗੱਲ ਕਰ ਸਕਦੇ ਜਿਹੜੀ ਐਪਲੀਕੇਸ਼ਨ ਦਿੱਤੀ ਹੈ ਤੁਹਾਨੂੰ ਇਲੈਕਸ਼ਨ ਤੋਂ ਪਹਿਲਾਂ ਜਾਂ ਗੁੰਮਰਾਹ ਕਰਨ ਦੀ ਜਾਂ ਕੋਈ ਇਸ ਤਰ੍ਹਾਂ ਕਰਨ ਦੀ ਕੋਈ ਗੱਲਬਾਤ ਹੋਵੇ ਇਹਦੇ ਵਿੱਚ?
ਨਹੀਂ, ਇਦਾਂ ਦੀ ਫਿਲਹਾਲ ਤੱਕ ਕੋਈ ਇਦਾਂ ਦੀ ਨਹੀਂ ਗੱਲ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।